ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਬਹੁਤ ਹੀ ਦਿਲਚਸਪ ਸਰੋਤ, ਦਾਦੀ ਦੀ ਵਿਰਾਸਤ, ਯਾਦਾਂ ਤੇ ਕਹਾਣੀਆਂ ਦੇ ਕੁਝ ਅੰਸ਼ਾਂ ਤੇ ਡੂੰਘਾਈ ਨਾਲ ਗੱਲਬਾਤ ਕਰਾਂਗੇ। ਇਹ ਨਾ ਇੱਕ ਦਾਦੀ ਤੇ ਪੋਤੇ ਵਿਚਕਾਰ ਹੋਈ ਬੜੀ ਨਿੱਘੀ ਜਿਹੀ ਗੱਲਬਾਤ ਹੈ। ਗੱਲ ਘੁੰਮਦੀ ਹੈ ਯਾਦਾਂ, ਵਕਤ ਦੀ ਕਦਰ ਤੇ ਵਿਰਾਸਤ ਵਰਗੇ ਵਿਸ਼ਿਆਂ ਦੁਆਲੇ। ਸ਼ੁਰੂਆਤ ਹੁੰਦੀ ਹੈ ਇੱਕ ਪੁਰਾਣੀ ਯਾਦ ਤੋਂ। ਸਰਦੀਆਂ ਦੇ ਦਿਨ, ਪਿੰਡ 'ਚ ਬਿਜਲੀ ਹੈ ਨਹੀਂ ਸੀ। ਪੋਤਾ ਦੱਸਦਾ ਹੈ ਥੋੜਾ ਮਜ਼ਾਕ ਨਾਲ ਹੀ ਕਿ ਕਿਵੇਂ ਹਨੇਰੇ 'ਚ ਦਾਦੀ ਨੂੰ ਲੱਗਿਆ ਕਿ ਉਹ ਪੀਹਣੀ ਘੁਮਾ ਕੇ ਚਾਨਣ ਕਰ ਰਿਹਾ ਹੈ, ਪਰ ਅਸਲ 'ਚ ਉਹਦੇ ਹੱਥ 'ਚ ਸਿਰਹਾਣਾ ਸੀ। ਤੇ ਦਾਦੀ ਦਾ ਜਵਾਬ ਉਹ ਕਮਾਲ ਸੀ। ਕਹਿੰਦੇ, ਅਸਲ ਚਮਕ ਤਾਂ ਪੁੱਤ ਪਿਆਰ ਤੇ ਯਾਦਾਂ 'ਚ ਹੁੰਦੀ ਏ। ਆਓ ਇਸ ਨੂੰ ਥੋੜਾ ਹੋਰ ਸਮਝੀਏ।
ਹਾਂਜੀ, ਬਿਲਕੁਲ। ਇਹ ਦੇਖੋ ਕਿੰਨੀ ਦਿਲਚਸਪ ਗੱਲ ਹੈ, ਕਿਵੇਂ ਇੱਕ ਛੋਟੀ ਜਿਹੀ ਐਵੇਂ ਹਾਸੇ ਵਾਲੀ ਗੱਲ ਕਿੰਨੀ ਡੂੰਘੀ ਸੋਚ ਵੱਲ ਲੈ ਜਾਂਦੀ ਹੈ। ਜਦੋਂ ਦਾਦੀ ਜੀ ਕਹਿੰਦੇ ਨੇ, ਅਸਲ ਚਮਕ ਤਾਂ ਯਾਦਾਂ 'ਚ ਹੁੰਦੀ ਏ ਪੁੱਤ, ਤਾਂ ਮਤਲਬ ਕਿ ਜ਼ਿੰਦਗੀ ਦੀ ਅਸਲੀ ਰੋਸ਼ਨੀ, ਅਸਲੀ ਨਿੱਘ, ਉਹ ਬਾਹਰਲੀ ਬਿਜਲੀ 'ਚ ਨਹੀਂ, ਉਹ ਤਾਂ ਸਾਡੇ ਅੰਦਰ ਹੈ, ਸਾਡੇ ਅਨੁਭਵਾਂ 'ਚ, ਸਾਡੇ ਰਿਸ਼ਤਿਆਂ ਦੀ ਗਰਮਾਹਟ 'ਚ, ਸਾਂਝੀਆਂ ਯਾਦਾਂ 'ਚ, ਭੌਤਿਕ ਚੀਜ਼ਾਂ ਨਾਲੋਂ ਕਿਤੇ ਵੱਧ।
ਬਿਲਕੁਲ, ਅਸਲ ਚਮਕ। ਮਤਲਬ ਜਿਹੜੀ ਰੋਸ਼ਨੀ ਅਸੀਂ ਬਾਹਰ ਲੱਭਦੇ ਫਿਰਦੇ ਹਾਂ, ਉਹ ਸ਼ਾਇਦ ਸਾਡੇ ਆਪਣੇ ਅੰਦਰ, ਸਾਡੇ ਪਿਆਰ ਭਰੇ ਪਲਾਂ 'ਚ ਹੀ ਹੈ।
ਹਾਂਜੀ।
ਤੇ ਇਸੇ ਸੋਚ ਨੂੰ ਅੱਗੇ ਤੋਰਦੇ ਹੋਏ ਗੱਲ ਪੈਸੇ ਤੇ ਸਮੇਂ ਤੇ ਆਉਂਦੀ ਹੈ। ਦਾਦੀ ਜੀ ਦਾ ਕੀ ਕਹਿਣਾ ਸੀ ਇਸ ਬਾਰੇ?
ਹਾਂਜੀ, ਉਹ ਇਸੇ ਵਿਚਾਰ ਨੂੰ ਅੱਗੇ ਵਧਾਉਂਦੇ ਨੇ, ਸਮੇਂ ਦੀ ਕਦਰ ਤੇ ਜ਼ੋਰ ਦਿੰਦੇ ਹੋਏ ਉਹ ਕਹਿੰਦੇ ਨੇ, ਬੜੀ ਸੋਹਣੀ ਗੱਲ, ਪੈਸਾ ਕਮਾਇਆ ਜਾਂਦਾ ਹੈ, ਪਰ ਵਕਤ ਉਹ ਤਾਂ ਸਿਰਫ ਜਿਉਂਦੇ ਹੋਏ ਪਲਾਂ 'ਚ ਮਿਲਦਾ ਹੈ। ਦੇਖੋ ਕਿੰਨੀ ਵੱਡੀ ਗੱਲ ਹੈ ਇਸ ਇੱਕ ਵਾਕ 'ਚ। ਪੈਸਾ, ਹਾਂ, ਮਿਹਨਤ ਨਾਲ ਕਮਾ ਸਕਦੇ ਹਾਂ, ਗੁਆ ਸਕਦੇ ਹਾਂ, ਫੇਰ ਕਮਾ ਸਕਦੇ ਹਾਂ, ਪਰ ਵਕਤ, ਜਿਹੜਾ ਪਲ ਲੰਘ ਗਿਆ ਉਹ ਮੁੜ ਕੇ ਨਹੀਂ ਆਉਣਾ, ਕਦੇ ਵੀ ਨਹੀਂ। ਹਰ ਪਲ ਖਾਸ ਹੈ ਕਿਉਂਕਿ ਉਹ ਦੁਬਾਰਾ ਨਹੀਂ ਮਿਲਣਾ। ਦਾਦੀ ਜੀ ਅਸਲ 'ਚ ਜੀਣ ਦੀ ਗੱਲ ਕਰ ਰਹੇ ਨੇ।
ਹਾਂ, ਇਹ ਸੱਚੀ ਬਹੁਤ ਪ੍ਰਭਾਵਸ਼ਾਲੀ ਨੁਕਤਾ ਹੈ। ਖਾਸ ਕਰਕੇ ਅੱਜਕੱਲ੍ਹ, ਹੈ ਨਾ, ਜਦੋਂ ਆਪਾਂ ਇੰਨੀ ਤੇਜ਼ੀ 'ਚ ਹਾਂ, ਭੱਜ ਦੌੜ 'ਚ ਹਾਂ, ਅਕਸਰ ਅੱਗੇ ਦੀ ਸੋਚ ਜਾਂ ਪੈਸੇ ਪਿੱਛੇ ਭੱਜਦੇ ਹਾਂ, ਅੱਜ ਦੇ ਪਲ ਨੂੰ, ਵਰਤਮਾਨ ਨੂੰ ਗੁਆ ਬੈਠਦੇ ਹਾਂ। ਤੇ ਫਿਰ ਗੱਲ ਆਉਂਦੀ ਹੈ ਕਹਾਣੀਆਂ ਦੀ, ਜਿਨ੍ਹਾਂ ਨੂੰ ਦਾਦੀ ਜੀ ਵਿਰਾਸਤ ਕਹਿੰਦੇ ਨੇ। ਇਹਦਾ ਕੀ ਮਤਲਬ ਹੋਇਆ ਜੀ?
ਦੇਖੋ, ਜਦੋਂ ਦਾਦੀ ਜੀ ਕਹਿੰਦੇ ਨੇ ਕਿ ਇਹ ਸਿਰਫ ਕਹਾਣੀਆਂ ਨਹੀਂ, ਇਹ ਵਿਰਾਸਤ ਹੁੰਦੀਆਂ ਨੇ ਜੋ ਦਿਲਾਂ 'ਚ ਰਹਿ ਜਾਂਦੀਆਂ ਨੇ, ਤਾਂ ਉਹਨਾਂ ਦਾ ਭਾਵ ਬਹੁਤ ਗਹਿਰਾ ਹੈ। ਉਹ ਕਹਿ ਰਹੇ ਨੇ ਕਿ ਪਰਿਵਾਰ ਦੀਆਂ ਕਹਾਣੀਆਂ, ਸਾਂਝੀਆਂ ਯਾਦਾਂ, ਇਹ ਸਿਰਫ ਬੀਤੇ ਵੇਲੇ ਦੀਆਂ ਗੱਲਾਂ ਨਹੀਂ ਹੈਗੀਆਂ, ਇਹ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਜਾਂਦੀਆਂ ਨੇ। ਇਹਨਾਂ 'ਚ ਕਦਰਾਂ ਕੀਮਤਾਂ ਨੇ, ਸਬਕ ਨੇ, ਪਰਿਵਾਰ ਦੀ ਪਹਿਚਾਣ ਹੈ, ਪਿਆਰ ਹੈ। ਇਹ ਐਵੇਂ ਕਹਿ ਲਓ ਕਿ ਇੱਕ ਅਣਦਿਸਦਾ ਧਾਗਾ ਹੈ ਜਿਹੜਾ ਸਾਨੂੰ ਜੋੜ ਕੇ ਰੱਖਦਾ ਹੈ। ਜਦੋਂ ਪੋਤਾ ਦਾਦੀ ਤੋਂ ਕਹਾਣੀ ਸੁਣਦਾ ਹੈ, ਉਹ ਸਿਰਫ ਕੋਈ ਘਟਨਾ ਨਹੀਂ ਸੁਣ ਰਿਹਾ, ਉਹ ਆਪਣੇ ਪਰਿਵਾਰ ਦੇ ਇਤਿਹਾਸ ਨਾਲ, ਉਹਨਾਂ ਦੀ ਸੋਚ ਨਾਲ ਜੁੜ ਰਿਹਾ ਹੈ।
ਅੱਛਾ।
ਹਾਂਜੀ, ਤੇ ਇਹ ਵਿਰਾਸਤ ਸਹੀ ਮਾਇਨਿਆਂ ਵਿੱਚ ਪੈਸੇ ਧੇਲੇ, ਜ਼ਮੀਨ ਜਾਇਦਾਦ ਤੋਂ ਕਿਤੇ ਵੱਧ ਕੀਮਤੀ ਹੈ, ਕਿਉਂਕਿ ਇਹ ਸਿੱਧੀ ਦਿਲ ਤੇ ਅਸਰ ਕਰਦੀ ਹੈ।
ਓਹੋ, ਮਤਲਬ ਇਹ ਕਹਾਣੀਆਂ।